ਹਾਏ ਹਾਏ, ਹੁਣ ਮੈਂ ਆ ਤਾਂ ਗਈ ਐਡੀ ਦੂਰ, ਹੁਣ ਜੰਟੇ ਦਾ ਕੀ ਪਤਾ। ਹਾਂ ਕਰ ਕਰੋ, ਕਹਿ ਤਾਂ ਦਿੱਤਾ ਸੀ ਮੈਨੂੰ ਫੋਨ ਤੇ ਇਹਨੇ ਵੀ ਚੱਲ ਲੈ ਜੀ ਖੇਤ ਆ ਜੀ। ਹੁਣ ਹੈ ਕਿੱਥੇ, ਕੋਈ ਦੀਂਦਾ ਤਾਂ ਹੈ ਨਹੀਂ, ਕਿਹੜੇ ਪਾਸੇ ਬੈਠਿਆ ਬੇ ਜੰਟੇ। ਲੈ ਆ ਬੈਠਿਆ। ਬੇ ਤੂਰੇ ਬੈਠਿਆ, ਮੈਂ ਤੈਨੂੰ ਉਧਰ ਹਾਕਾ ਮਾਰੀ ਜਾਨੀ ਆ।
ਆ ਕੌਣ ਆਉਂਦੀ ਹੈ ਯਾਰ?
ਬੇ ਮੈਂ ਤੈਨੂੰ ਫੋਨ ਕਰਿਆ ਸੀ।
ਓਏ ਹਾਂ, ਆ ਗਏ ਸੀ ਮੇਰੇ ਕੋਲੇ। ਆ ਪ੍ਰੀਤ, ਆ ਜਾ ਭਾਈ, ਬਹਿ ਜਾ।
ਬੇ ਬਸ ਬੈਠੀ ਆ, ਘਰੋਂ ਬੈਠੀ ਹੋਈ ਆਈ ਆ।
ਓ ਬਹਿ ਜਾ, ਬਹਿ ਜਾ। ਓ ਆ ਲੈ ਬਹਿ ਜਾ।
ਬੇ ਹੋਰ ਦੱਸ ਕਿਵੇਂ ਆ?
ਬਸ ਠੀਕ ਹੈ ਜੀ, ਟਾਈਮ ਪਾਸ ਨੂੰ ਆ ਬੱਲਾਂ ਦੀ ਰਾਖੀ ਜਾਇਆ ਸੀਗਾ ਮੈਂ ਤਾਂ ਇੱਥੇ ਬਹਿ ਜਾਣਾ ਆ ਕੇ ਮੈਂ।
ਹਾਏ। ਬੇ ਤੂੰ ਕੱਦੂਆਂ ਦੀ ਰਾਖੀ ਬੈਠਾ ਰਹਿਣਾ, ਹੋਰ ਤੈਨੂੰ ਕੋਈ ਕੰਮ ਨਹੀਂ।
ਉਹ ਹੋਰ ਬਸ ਕੋਈ ਕੰਮ ਨਹੀਂ ਛੱਡਦੀ, ਨਹੀਂ ਕੋਈ ਕੱਦੂ ਨਹੀਂ ਛੱਡਦੀਆਂ।
ਲੈ ਇਹਨੂੰ ਕੌਣ ਲੈ ਕੇ ਜਾਂਦਾ ਦੱਸ, ਸਿਉਨਾ ਇਹ?
ਹੋਰ ਨਾ ਨਾ, ਹੁਣ ਤਾਂ ਸਿਉਣੇ ਦੇ ਭਾਅ ਹੋਏ ਪਏ ਨੇ ਕੱਦੂ ਤੋਰੀ।
ਅੱਛਾ ਜੀ।
ਹੁਣ ਨਹੀਂ ਕੋਈ ਛੱਡਦਾ, ਬਾਹਲੀਆਂ ਬੁੜੀਆਂ ਆਉਂਦੀਆਂ।
ਬੇ ਤੂੰ ਇੰਨੀ ਪੜਦਾ ਚ ਕੇ ਬੈਠਾ, ਕਿਤੇ ਹਵਾ ਚ ਚੱਲ।
ਉਹ ਪੜਦਾ ਕਿੱਥੇ ਇੱਥੇ, ਮੈਨੂੰ ਤਾਂ ਭੋਰਾ ਨਹੀਂ ਲੱਗਦੀ।
ਹੋਰ ਕੀ, ਮੈਨੂੰ ਮਾਰੀ ਜਾਂਦੀ ਆ ਪੜਦਾ ਗੈਸ ਮਾਰੀ।
ਉਹ ਮੈਨੂੰ ਤਾਂ ਭੋਰਾ ਨਹੀਂ ਲੱਗਦੀ ਇੱਥੇ।
ਬੇ ਮੈਂ ਤਾਂ ਤੇਰੇ ਕੋਲ ਉਹੀ ਕੰਮ ਆਈ ਸੀ ਜਿਹੜਾ ਮੈਂ ਤੈਨੂੰ ਫੋਨ ਤੇ ਦੱਸਿਆ ਸੀ।
ਕਿਹੜਾ ਦੱਸਿਆ ਸੀ? ਮੈਂ ਤਾਂ ਭੁੱਲ ਜਾਂਦਾ ਕਿ ਬਾਹਲੇ ਪਾਸੇ ਦਿਮਾਗ ਹੈ।
ਮੈਂ ਤੈਨੂੰ ਕੱਲ ਤਾਂ ਫੋਨ ਕਰਿਆ ਆਥਣੇ ਜੇ ਵੀ ਮੈਨੇ ਅੱਜ ਕਿਸ਼ਤ ਭਰਨੀ ਆ।
ਅੱਛਾ।
ਪੈਸਿਆਂ ਬਾਰੇ ਦੋ ਹਜ਼ਾਰ ਰੁਪਇਆ ਲੈਣਾ ਤੇਥੋਂ ਭੜਿਆ।
ਓਏ ਇੱਕ ਤਾਂ ਭਾਈ ਕਿਸ਼ਤਾਂ ਵਾਲੀਆਂ ਤਾਂ ਬਾਹਲੀਆਂ ਆਪਣੇ ਸਾਰੇ ਨਾ ਪਿੰਡ 'ਚ ਕਿਸ਼ਤਾਂ ਵਾਲੀਆਂ ਹੀ ਫਿਰਦੇ ਰਹਿੰਦੇ ਨੇ।
ਵੇ ਪੁੱਛਣਾ, ਉਹ ਤਾਂ ਕਹਿੰਦੇ ਚਾਹੇ ਤੁਹਾਡੇ ਘਰੇ ਮੁਰਦਾ ਮਰਿਆ ਪਿਆ, ਉਹਨੂੰ ਬਾਅਦ ਚੋਂ ਮਚਾ ਲਿਓ, ਸਾਡੀ ਕਿਸ਼ਤ ਪਹੁੰਚਾਓ ਪਹਿਲਾਂ।
ਸਾਡੀ ਕਿਸ਼ਤ ਭਰੋ, ਉਹਦਾ ਹੱਕ ਹੈ ਵੀ ਬਣਦੇ। ਫੇਰ ਕੀ ਚੱਕਿਆ ਸੀ ਤੂੰ ਇਹ ਜਿਹਾ?
ਵੇ ਮੈਂ ਤਾਂ ਪੰਜਾਹ ਹਜ਼ਾਰ ਰੁਪਇਆ ਕਢਾਇਆ ਸੀ।
ਹਾਂ ਦੀ ਮਨਾ ਨਗਦ, ਫਿਰ ਉਹਦਾ ਕੀ ਕੀਤਾ ਤੈਂ?
ਕੀਤਾ ਕੀ, ਬਸ ਆਹੀ ਘਰੇ ਲੈਟਰਿੰਗ ਬਾਥਰੂਮ ਜਿਹਾ ਬਣਵਾਇਆ।
ਓਏ ਉਹਦੇ ਬਿਨਾਂ ਤਾਂ ਸਰ ਜਾਂਦਾ, ਗੱਲ ਕਰ ਤੂੰ ਜਿਹੜਾ ਕਰਜ਼ਾ ਸੀ ਚੜਾ ਲਿਆ।
ਸਰਦਾ ਕਿੱਥੇ ਆ, ਤੈਨੂੰ ਪਤਾ ਕੁੜੀਆਂ ਨੇ ਜਵਾਕ ਨੇ, ਸਰਦਾ ਕਿੱਥੇ ਆ, ਕੁੜੀਆਂ ਕੱਤਰੀਆਂ ਦਾ ਔਖਾ ਹੁੰਦਾ।
ਆ ਕੁੜੀਆਂ ਦਾ ਖਰਾ ਔਖਾ ਹੋ ਜਾਂਦਾ। ਹਾਂ ਹਾਂ ਇਹ ਤਾਂ
ਆਪਦੇ ਤਾਂ ਬੰਦਾ ਤੁਰਿਆ ਜਾਂਦਾ ਜਿੱਥੇ ਮਰਜ਼ੀ ਬਹਿ ਜਾਵੇ ਗੁੱਝੀਆਂ ਝਾੜੀਆਂ 'ਚ।
ਹਾਂ ਇਹ ਤਾਂ ਗੱਲ ਤੇਰੀ ਠੀਕ ਆ, ਆਹ ਗੱਲ ਤੇਰੀ ਸਿਆਣੀ ਹੈ ਭਾਈ। ਹਾਂ ਹਾਂ
ਫੇਰ ਉਹੀ ਤਾਂ ਗੱਲ ਆ। ਵੇ ਆ ਜਾ ਵੇ ਉੱਥੇ ਜੇ ਬੈਠੀ ਹਵਾ ਜੀ 'ਚ।
ਲੈ ਚੱਲ, ਕਿੱਥੇ ਚੱਲਾਂਗੇ? ਆਹਾ
ਵੇ ਤੇਰਾ ਚੰਗਾ ਭਲਾ ਮੰਜਾ ਡਾਹਿਆ ਪਿਆ, ਉੱਥੇ ਕਿਉਂ ਨੀ ਬੈਠੇ?
ਓ ਮੇਰੇ ਸਾਡਾ, ਮੈਂ ਤੈਨੂੰ ਕੀ ਦੱਸਾਂ ਹੁਣ।
ਹੂੰ ਮੈਨੂੰ ਤਾਂ ਤੜਾ ਦੇਗਾ ਚਾਰ ਪੰਜ ਕੱਦੂ।
ਓਏ ਮੇਰਾ ਸਾਲਾ ਸੁੱਖਾ ਬਹਿ ਗਿਆ ਉੱਥੇ ਆ ਕੇ, ਪਤਾ ਨਹੀਂ ਨਾਲ ਸੁੱਖੇ ਦੇ ਕੌਣ ਸੀ ਕੌਣ ਨਾ, ਮੰਜਾ ਤੋੜ ਕੇ ਮੇਰਾ।
ਹੈਂ ਕੋ ਕਿਹਨੂੰ ਲੈ ਕੇ ਆਇਆ ਸੀ ਵੇ?
ਉਹ ਮੈਂ ਤੇ- ਬਸ ਤੂੰ ਚੁੱਪ ਕਰ ਜਾ, ਮੈਥੋਂ ਹੁਣ ਗੱਲ ਕਹਾ ਨਾ।
ਵੇ ਨਹੀਂ ਨਹੀਂ ਦੱਸ।
ਉਹ ਭੂਰੇ ਨੂੰ ਲੈ ਕੇ ਆਇਆ ਸੀਗਾ, ਭੂਰੇ ਨੂੰ ਲੈ ਕੇ ਆਇਆ ਸੀ, ਕਹਿੰਦਾ ਮੰਜਾ ਦੇਖ ਕੇ ਆਈ ਤੂੰ ਕਿਵੇਂ ਤੋੜਿਆ ਪਿਆ।
ਹੈਂ ਮੈਂ ਦੇਖਿਆ, ਮੈਂ ਕੋਲ ਦੀ ਤਾਂ ਆਈ ਆਂ ਲੰਘ ਕੇ, ਮੈਨੂੰ ਤਾਂ ਲੱਗਿਆ ਟੁੱਟਿਆ ਹੈ, ਧਰ ਕੇ ਸਿੱਟ ਕੇ ਉਰੇ ਤੁਸੀਂ ਘਰੋਂ
ਹਾਂ ਹੁਣ ਮੈਨੂੰ ਮੈਨੂੰ ਮਿਲਦੇ ਨੇ, ਮੈਨੂੰ ਮਿਲ ਜਾਂਦੇ, ਮੈਂ ਬਣਾਉ ਉਸ ਨੂੰ।
ਫੜ ਕੇ ਜਾਂਦੀ ਬਣਾ ਦੇ ਨਾ ਉਹਦੀ।
ਉਹ ਮੈਂ ਕਿਹਾ ਤੂੰ ਕਿਹੜਾ ਮੈਨੂੰ ਮਿਲਦਾ ਨੀ ਨਾ ਮੈਂ।
ਵੇ ਤੂੰ ਐਂ ਕਰ, ਘਰੇ ਲਾਂਭਾ ਦੇ ਦੇ ਪਹਿਲਾਂ ਤਾਂ ਭੂਰੋ ਦੀ ਗੁੱਤ ਨੂੰ ਬਿਠਾ ਦੇ।
ਉਹ ਘਰੇ ਕੰਜਰਾਂ ਦੇ ਕਲੇਸ਼ ਪੈ ਜੂ। ਉਹ ਪੂਰਾ ਅੱਜ ਤੜਕੇ ਆਈ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ। ਇੱਥੋਂ ਗੇੜੇ ਦੇ ਕੇ ਉੱਥੋਂ ਹੀ ਤੋੜ ਕੇ ਲੱਗੀ ਮੇਰੇ ਅੰਦਰ ਵੀਹ ਫਿਰਦੀਆਂ ਸੀ ਬੁੜੀਆਂ। ਉਹ ਤਾਂ ਹੀ ਤਾਂ ਮੈਂ ਜਮਾਂ ਕੋਲੇ ਬਹਿਣਾ ਬੱਲਾਂ ਦੀ ਮੈਂ ਤਾਂ।
ਅੱਛਾ ਵੇ। ਵੇ ਚੱਲ ਕੋਈ ਨਾ, ਤੂੰ ਮਾਰ ਗੋਲੀ ਇਹਨੂੰ, ਭੂਰੋ ਦਾ ਕੀ ਆ ਵੇ, ਤਾਈਆਂ ਜੀਆਂ ਨੇਗੀਆਂ, ਉਹਨਾਂ ਨੂੰ ਕੌਣ ਪੁੱਛਦਾ। ਇਹਨਾਂ ਤਾਂ ਮੈਂ ਤਾਂ ਜਮੀ ਨੀ ਮੱਥੇ ਲਾਉਂਦੀ, ਸਹੁੰ ਲੱਗੇ ਮੈਂ ਨੀ ਬੁਲਾਉਂਦੀ।
ਉਹ ਵਧੀਆ ਰਹੇਗੀ ਉਹ ਤਾਂ ਤੈਨੂੰ ਦੂਰ ਰੱਖੇ।
ਇਹੋ ਜਿਹੇ ਤਾਂ ਰੱਬ ਦੂਰ ਹੀ ਰੱਖੇ ਬਾਬਾ।
ਹਾਂ ਆਹ ਸਿਆਣੀ ਗੱਲ ਹੈ ਤੇਰੀ।
ਹਾਂ ਪਾਣੀ ਇਹੋ ਜਿਹੇ ਤਾਂ ਨੇੜੇ ਲਾ ਦੇ, ਤੈਨੂੰ ਤਾਂ ਮੇਰੇ ਸੁਭਾਅ ਦਾ ਪਤਾ ਗਾ ਮੈਂ ਕਹੇ ਜੀ।
ਉਹ ਪਤਾ ਹੈ ਮੈਨੂੰ ਤਾਂ ਤੇਰਾ। ਉਹ ਸੁੱਖਾ ਵੀ ਆਹ ਦੇਖ ਆਹ ਤੋੜਿਆ ਪਿਆ ਮੰਜਾ ਲੈ।
ਹਾਂ ਲੈ ਗੱਲ ਤਾਂ ਪੱਕੀ ਹੈ। ਹਾਂ ਵੇ ਇਹ ਤਾਂ ਜ਼ਮੀਨ ਸਾਰੀ ਢੇੜਤਾ, ਜਿਵੇਂ ਕਿ ਜਾਣ ਕੇ ਤੋੜਿਆ ਹੁੰਦਾ ਮੰਜਾ।
ਕਿਹੜਾ ਦੇਰ ਦਾ ਜਮਾ ਚੱਕਣਾ ਚੂਰ ਕਰਿਆ ਪਿਆ ਸਾਰਾ ਮੰਜਾ।
ਇਹੋ ਜਿਹੇ ਮੰਜੇ ਤੇ ਕੀ ਕਰਦੇ ਸੀ ਉਹ ਜਿਹੜਾ ਮੰਜਾ ਹੀ ਤੋੜਤਾ?
ਆ ਚੂਰ ਕੱਢੀ ਪਿਆ, ਬਾਹੀ ਤੋੜੀ ਪਈ ਆ। ਬਹਿ ਜਾ ਫਿਰ ਤੇ ਮੈਂ ਤਾਂ ਹੀ ਬਹਿ ਬੂ ਜਾਣਾ ਭਈ, ਹੋਰ ਕੀ ਆ।
ਇੱਥੇ ਜੇ ਬਹਿ ਜਾ ਇੱਕ ਪਾਸੇ ਜੇ।
ਹਾਂ, ਕਿਤੇ ਇਹ ਵੀ ਨਾ ਟੁੱਟ ਜੇ, ਇੱਕ ਰਹਿੰਦੀ ਹੈ ਜਿਹੜੀ।
ਬਸ ਬ- ਲੱਤਾਂ ਜੀਆਂ ਲਾ ਕੇ ਬਹਿ ਜਾ ਬੋਚਕ ਦੇਣੇ।
ਉਹ ਮੈਂ ਤਾਂ ਹੀ ਇਹ ਤੇ ਪੈ ਬੂ ਜਾਣਾ ਹੁੰਨਾ ਬਸ। ਆਹਾ ਹਾ।
ਚੱਲ।
ਅੱਛਾ ਹੁਣ ਦੱਸ ਤੂੰ ਕੀ ਪੈਸੇ ਲੈਣਾ ਹੀ ਸੀ?
ਵੇ ਹੋਰ ਤੈਨੂੰ ਮੈਂ ਤਾਂ ਕਿਹਾ ਤਾਂ ਹੈਗਾ ਸੀ, ਬੜਿਆ ਫੋਨ ਮਾਰਿਆ ਸੀ ਆਥਣੇ ਜੇ, ਤਹੀਂ ਚੱਕਿਆ ਸੀ ਫੋਨ ਆਥਣੇ।
ਓਏ ਉਹ ਤਾਂ ਉਹ ਚੱਕਿਆ ਤਾਂ।
ਆਹੋ ਤਹੀਂ ਦਾ ਚੱਕਿਆ ਬੜਿਆ, ਤੇਰੇ ਨਾਲ ਤਾਂ ਗੱਲ ਹੋਈ ਐ ਮੇਰੀ।
ਕੋਈ ਪੈਸੇ ਤਾਂ ਤੈਨੂੰ ਕੋਈ ਗੱਲ ਨਹੀਂ ਦੇ ਦੂੰਗਾ ਫਿਰ ਮੈਂ। ਕਿੱਦੇ ਭਰਨੀ ਕਿਸ਼ਤ?
ਵੇ ਸੁੰਡੀ ਜੀ ਫਿਰਦੀ ਐ ਵੇ ਤੇਰੇ ਤੇ।
ਉਹ ਸੁੰਡੀਆਂ ਤਾਂ ਭੈਣ ਦੇ ਲੱਕੜ ਦੀਆਂ ਹੀ ਫਿਰਦੀਆਂ ਰਹਿੰਦੀਆਂ ਨੇ।
ਹੋਰ ਵੇ ਵੇ ਕੋਈ ਮੇਰੇ ਤਾਂ ਨੀ ਚੜ ਗਈ ਉੱਥੋਂ?
ਓਏ ਆ ਬੱਲਾਂ ਜਾ, ਉਹ ਬੱਲਾਂ ਜਾ ਫਿਰਦੀ ਆ ਸੁੰਡੀ ਜੀ, ਲੈ ਗਈ ਚੱਲ ਹੁਣ ਤਾਂ।
ਮੇਰੇ ਵੀ ਚੜ ਗਈ।
ਉਹ ਚੜ ਗਈ ਸੀ ਮੜੀ ਜੀ ਇੱਕ।
ਚੱਲ ਕੋਈ ਨਾ, ਮੇਰਾ ਤਾਂ ਸਰ ਜੂਗਾ।
ਵੇ ਮੇਰੇ ਤਾਂ ਸਾਰਾ ਦਿਨ ਹੀ ਚੜਦੀਆਂ ਰਹਿੰਦੀਆਂ ਨੇ ਇੱਥੇ, ਕਿਉਂ ਬੱਲਾਂ 'ਚ ਰਹਿਣਾ ਫਿਰ ਮੈਂ ਤਾਂ।
ਤੇਰੇ ਨਾਲ ਤਾਂ ਪਿਆਰ ਪਾ ਰੱਖਿਆ ਸੁੰਡੀਆਂ ਨੇ ਫਿਰ।
ਉਹ ਸੁੰਡੀਆਂ ਨਾਲ ਹੀ ਪਿਆਰ ਪਾ ਕੇ ਟਾਈਮ ਪਾਸ ਹੁੰਦਾ, ਹੋਰ ਤਾਂ ਫਿਰ ਸਾਡੇ ਕੋਲ ਕੀ ਆਉਂਦੀ ਨੀ। ਬੁੜੀ ਤਾਂ ਉੱਥੇ ਵੜਨ ਨਹੀਂ ਦਿੰਦਾ ਬੁੜੀ ਤਾਂ ਮੈਂ।
ਵਧੀਆ, ਤੂੰ ਨਾ ਇਹੋ ਜਿਹਾ ਸੁੱਖੇ ਵਰਗਾ ਵਰਗਾ ਬਣ ਜੀ।
ਯਾਰ ਆਪਾਂ ਤਾਂ ਜਮਾ ਦੂੰ ਤਾਂ ਤੇ ਆਪਣੀ ਕੀ ਰੀਸ ਕਾਸ਼ ਦਾ ਸੁੱਖੇ ਵਰਗਾ।
ਇਹੋ ਜਿਹੇ ਬੰਦੇ ਤੋਂ ਤਾਂ ਦੂਰ ਹੀ ਰੱਖੇ।
ਉਹ ਸੁੱਖਾ ਦਾ ਕੰਜ ਦਾ ਸਾਰੀ ਬ- ਸਬਜ਼ੀ ਤੜਵਾ ਲਈ ਉਹਨੇ।
ਵੇ ਉਹ ਤਾਂ ਕੰਜਰ ਸੌ ਲੁੱਚੇ ਦਾ ਲੁੱਚਾ।
ਅੱਛਾ ਤੂੰ ਵੀ ਗਈ ਸੀ ਕਿਤੇ ਉਹਦੇ ਕੋਲ?
ਤੇ ਗਈ ਕਾਹਨੂੰ, ਮੇਰੇ ਤੇ ਠਰਕਾ ਭੋਰਦਾ ਹੁੰਦਾ, ਮੈਂ ਨੀ ਉਹਨੂੰ ਮੱਥੇ ਲਾਉਂਦੀ, ਬਾਹਲਾ ਨੀ ਮੈਂ ਬੁਲਾਉਂਦੀ ਉਹਨੂੰ।
ਸੁੱਖਾ ਉਹ ਕੀ ਦਾ ਲੱਕੜ,
ਆਹੋ, ਮੇਰੇ ਤੇ ਤਾਂ ਐਂ ਲੱਟੂ ਹੋਇਆ ਪਿਆ ਉਹ, ਤੈਨੂੰ ਕੀ ਪਤਾ।
ਉਹ ਕਿਸੇ ਨੂੰ ਤਾਂ ਕੰਜਰ ਬਖਸ਼ ਦੇ, ਬਖਸ਼ਦੀ ਨੀ ਕਿਸੇ ਨੂੰ ਉਹ।
ਵੇ ਭਾਈ ਉਹ ਤਾਂ ਪਤਾ ਨੀ ਇਹੋ ਜਿਹਾ ਕੀ ਕਰਦਾ ਕੀ ਨਹੀਂ ਕਰਦਾ, ਤੀਵੀਂ ਨੂੰ ਦੇਖ ਕੇ ਤਾਂ ਬਾਜ ਵਾਂਗੂ ਅੱਖ ਖੜੀ ਕਰ ਲੈਂਦਾ।
ਉਹ ਮੇਰੇ ਕਸਮ ਤੜਕੇ ਸਿਰਾਂ ਚਾਹ ਨਾਲ ਨਾ ਇੱਕ ਖਾਂਦਾ ਜੀਭ ਵਾਲੀ।
ਹੂੰ। ਵੇ ਜੀ ਵਾਲੀ ਵੀ ਮੈਨੂੰ ਇੱਕ ਦਿਨ ਕਹਿ ਰਿਹਾ ਸੀ ਇਹ ਲਾਲ ਲਾਲ ਪੂਛਾਂ ਵਾਲਾ ਜੀ ਵਾਲਾ ਕਹਿ ਰਿਹਾ ਸੀ।
ਹੂੰ ਲਾਲ ਪੁੱਛਾ ਉਹ ਵੀ ਖਾਂਦਾ ਹੈ।
ਲਾਲ ਪੂਛਾਂ ਜਾ ਕਹਿ ਰਿਹਾ ਸੀ, ਕਹਿੰਦਾ ਮੈਂ ਤਾਂ ਉਹ ਖਾਨਾ।
ਉਹ ਕੈਪਸੂਲ ਹਾਂ ਉਹ ਵੀ ਖਾਂਦਾ ਕੰਜਰ ਉਹ ਤੜਕੇ ਤੇ ਕੀ ਜੀਭ ਵਾਲੀ ਖਾ ਕੇ।
ਮੈਂ ਕਿਹਾ ਲੈ ਕਰ ਲੋ ਗੱਲ।
ਲਾਲ ਪੁੱਛ ਤਿੰਨ ਟਾਈਮ ਖਾਂਦਾ ਉਹ ਤੜਕੇ ਦੁਪਹਿਰੇ ਹੱਥ ਨੇ ਮਾੜਾ ਮੋਟਾ।
ਵੇ ਗੁਰਤੇਜ ਨੀ ਮਿਲਿਆ ਤੈਨੂੰ?
ਗੁਰਤੇਜ ਕੰਜਰ ਮਿਲੇ ਨਹੀਂ ਕਿਤੇ ਹੁਣ, ਪਤਾ ਨਹੀਂ ਕਿੱਧਰ ਨੂੰ ਝੋਨੇ ਝੋਨੇ ਚ ਬਿਜ਼ੀ ਆ ਹੁਣ।
ਵੇ ਊਂ ਤਾਂ ਨੀ ਬਾਹਰ ਵਗ ਗਿਆ ਕਿਤੇ ਵੀਜ਼ਾ ਲਵਾ ਕੇ?
ਉਹ ਬਾਹਰ ਉਹਨੂੰ ਕੌਣ ਲੈ ਜਾਂਦਾ ਉੱਥੇ, ਨਸ਼ੇ ਨਹੀਂ ਪੂਰਾ ਹੋਣਾ ਉੱਥੇ ਤੇ ਇਹਨਾਂ ਦਾ। ਬਾਹਰ ਕਿੱਧਰ ਜਾਂਦੇ ਆ ਇਹ ਨਾ।
ਹਾਂ, ਗੋਲੀਆਂ ਖਾਂਦੇ ਆ ਹਨਾ ਇਹ ਜੀਭ ਦੇ ਥੱਲੇ ਧਰਨ ਵਾਲੀਆਂ।
ਉਹ ਬਾਹਲਾ ਕੁਛ ਖਾਂਦੇ, ਤੈਨੂੰ ਦੱਸਾਂ ਕੀ, ਭੁੱਕੀ ਜੀਭ ਵਾਲੀ ਗੋਲੀ, ਲਾਲ ਪੂਛਾ, ਭੁੱਕੀ, ਦਾਰੂ ਤਾਂ ਤੁਹਾਨੂੰ ਪੀਣੀ ਪੀਣੀ ਹੈ।
ਹੂੰ,
ਇਹਨਾਂ ਤਾਂ ਸਾਨ ਜਿੰਨਾ ਖਰਚਾ ਹੈਗਾ ਕਰਦਾ, ਦਿਵਾਲਾ ਕੱਢਿਆ ਪਿਆ ਇਹਨਾਂ ਨੇ ਤਾਂ।
ਸਹੀ ਗੱਲ ਆ।
ਹਾਂ ਤੇ ਤੀਜਾ ਨੰਬਰ ਤੈਨੂੰ ਪਤਾ ਵੀ ਆਹ ਖਵਾਈ ਜਾਂਦੇ ਪੂਰਾ ਵਰ ਕੇ ਉਹਨੂੰ ਘਰ ਸਾਰਾ।
ਪੂਰ ਮੈਂ ਤਾਂ ਤੇ ਗੁੱਸਾ ਚੜੀ ਜਾਂਦਾ ਭਾਈ, ਮੰਜਾ ਤੋੜ ਤਾ ਲੈ ਨਵਾਂ ਕੋਰਾ।
ਹੈਂ ਉਹ ਗਲਤ ਕੀਤਾ ਨੇ, ਚਲੋ ਕੋਈ ਨਹੀਂ, ਇਹਦਾ ਮੈਂ ਤਾਂ ਬਾਹੀ ਹੋਰ ਪਵਾ ਲੂੰਗਾ ਕੰਜਰ, ਉਹ ਖੁਸ਼ ਚਾਹੀਦੇ ਆਪਾਂ ਨੂੰ ਤਾਂ ਜਿਵੇਂ ਉਹਨਾਂ ਦੀ ਚੱਲਦੀ ਆ।
ਨਾ ਇਹ ਨੂੰ ਨਾ ਮੂੰਹ ਲਾਇਆ ਕਰ ਤੂੰ।
ਓਏ ਆ ਜਾਂਦੇ ਜਦੋਂ ਫੇਰ ਹੁਣ ਦੱਸ ਕੀ ਕਰੀਏ
ਕਰਨਾ ਤਾਂ ਕਿਉਂ ਨੀ, ਹੁਣ ਸਾਰਾ ਕੁਛ ਤਾਂ ਦੇਖਣਾ ਪੈਂਦਾ ਗਾ।
ਹੋਰ। ਉਹ ਗਵਾਂਢੀ ਨੇ ਬੱਟਾਂ ਬੁੱਟਾਂ ਦੇ ਗਵਾਂਢੀ ਨੇ ਆਪਣੇ ਆ ਝੋਨਾ ਉਹਨਾਂ ਦੀ ਹੈਗਾ, ਉਹ ਮੱਕ ਦੇ ਸਾਰਾ ਬੜਾ ਉਹ ਕੋਈ ਬੁੜੀ ਨਹੀਂ ਫਿਰਦੀ ਹੈਗੀ ਉਹਦੇ ਮੱਕ 'ਚ ਕੰਜਰ ਉੱਥੇ ਹੋਊਗਾ ਵੀ ਉਹ ਮੈਨੂੰ ਤਾਂ ਸ਼ੱਕ ਪੈਂਦਾ ਉਧਰ ਹੀ ਹੋਊਗਾ ਉਹ ਵੀ।
ਕਿਹੜਾ ਆਹ? ਹਾਂ ਹਾਂ, ਹੋ ਉਹਦੇ ਸਾਹਮਣੇ।
ਆਪ ਆਪਣੀਆਂ ਬੱਲਾਂ 'ਚ ਤਾਂ ਨਹੀਂ ਆ ਗਿਆ ਕੋਈ?
ਚੱਲ ਆਪਾਂ ਕੀ ਲੈਣਾ। ਨਹੀਂ, ਇੱਧਰ ਤਾਂ ਕੋਈ ਨਹੀਂ ਹੈਗਾ ਉਹਦੇ।
ਉਹ ਤੂੰ ਮੈਨੂੰ ਦੂਰ ਲੈ, ਮੈਂ ਏਡੀ ਦੂਰ ਨਹੀਂ ਬਹਿੰਦਾ ਹੁੰਦਾ, ਮੈਂ ਤਾਂ ਉੱਥੇ ਹੀ ਬਹਿਣਾ ਬੱਲਾਂ 'ਚ ਆਪਣੀਆਂ 'ਚ।
ਵੇ ਕੋਈ ਨਾ, ਹਰ ਟਾਈਮ ਬੱਲਾ ਬੱਲਾ ਨਾ ਕਰਦਾ ਰਿਹਾ ਕਰ, ਕੱਦੂ ਹੀ ਨੇ।
ਉਹ ਕੱਦੂ ਦਾ ਹੂੰ ਹੁਣ ਤਾਂ ਚਾਲੀ ਹੋ ਗਏ, ਹੁਣ ਤਾਂ ਚਾਲੀ ਹੋ ਗਏ ਉਹ।
ਦਸ ਰੁਪਏ ਕਿੱਲੋ ਮਿਲਦੇ ਨੇ ਅੱਡੇ ਤੇ, ਆਥਣ ਵੇਲੇ ਵਾਧੂ। ਵੇ ਚਾਲੀ ਪੰਜ ਵਜੇ ਤੋਂ ਬਾਅਦ ਲੈ ਜਿੰਨੇ ਮਰਜ਼ੀ ਦਸ ਰੁਪਏ ਕਿੱਲੋ ਤੈਨੂੰ ਮੈਂ ਦਵਾ ਕੇ ਲਿਆਵਾਂ।
ਉਹਦਾ ਖਰਾਬ ਰਹਿ ਜੇ ਜਮਾ। ਕੋਈ ਪਸ਼ੂ ਪਸ਼ੂ ਰੱਖਿਆ
ਵੇ ਹੈਗੇ ਨੇ, ਇੱਕ ਗਾਂ ਗੀ, ਇੱਕ ਮੈਂਸ ਆ ਗਈ।
ਹੈਗੀ ਆ ਮੈਸ? ਪਸ਼ੂ ਫਿਰ ਦੋ ਰੱਖੇ ਬੈਠੇ ਆ, ਤੂੰ ਤਾਂ ਲੈ ਰਾਜਾ ਹੈ, ਸਰਦਾਰ ਹੋ ਆਪਦੇ ਘਰ ਜਮਾ ਤੁਸੀਂ ਤਾਂ।
ਵੇ ਕਾਹਦੇ ਸਰਦਾਰਾਂ, ਉੱਨੀ ਦੀ ਨੀ ਪੂਰੇ ਹੁੰਦੇ, ਫੀਡ ਫੂਡ ਨੀ ਪੂਰੀ ਹੁੰਦੀ, ਖਾਣਾ ਦਾਣਾ ਹੀ ਨੀ ਪੂਰਾ ਹੁੰਦਾ ਉਹਨਾਂ ਦਾ ਸਾਡੇ ਤੋਂ ਤਾਂ।
ਉਹ ਫੀਟ ਉਹ ਖਾਣਾ ਦਾਣਾ ਤਾਂ ਫਿਰ ਇੱਕ ਰੱਖ ਲੋ।
ਕਿੱਥੇ ਫਿਰ ਹੁਣ ਫਿਰ ਆਇਆ ਵੀ ਦੁੱਧ ਦਾ ਉਹ ਹੋ ਜਾਂਦਾ ਗਾ।
ਉਹ ਤੇਰੇ ਘਰ ਵਾਲੇ ਨੂੰ ਕਹਦੇ ਮੇਰੇ ਕੋਲੇ ਆ ਜਾ ਕੋਈ, ਇੱਥੇ ਮਾੜਾ ਮਾੜਾ ਕੰਮ ਧੰਦਾ ਕਰੀ ਜਾ ਕਰੂ, ਨਾਲੇ ਹੱਥ ਚਰੀ ਲੈ ਜਾ ਕਰੂ, ਨਾਲੇ ਸਬਜ਼ੀ ਲੈ ਜਾ ਕਰੂ, ਟਾਈਮ ਪਾਸ ਹੋ ਹੀ ਜਾਂਦਾ ਬਸ।
ਵੇ ਉਹ ਤਾਂ ਮੇਰੇ ਪਿਓ ਦਾ ਸਾਲਾ ਡੱਕਾ ਨੀ ਤੋੜਦਾ, ਤੇਰੇ ਨਾਲ ਕੀ ਕੰਮ ਕਰਾਊਗਾ? ਉਹ ਕਿੱਥੇ ਕਰਾਉਂਦਾ ਕੰਜਰ, ਉਹ ਤਾਂ ਮੇਰੇ ਨਾਲ ਨੀ ਹੱਥ ਵਟਾਉਂਦਾ।
ਕਿਉਂ ਤੇਰੇ ਨਾਲ ਪਟਾਉਂਦਾ ਨਹੀਂ ਉਹ?
ਵੇ ਉਹ ਤਾਂ ਤੜਕੇ ਹੱਥ ਨੇ ਲੰਗਰ ਖਾਣ ਵਾਲਾ, ਉਹ ਕਿਹੜੇ ਕੰਮ ਕਰਦਾ?
ਅੱਛਾ, ਬੈਲੀ ਖਾਲੀ ਨਿਕਲ ਗਿਆ ਫਿਰ ਤਾਂ।
ਬਸ ਉਹ ਤਾਂ ਕਾਹਨੂੰ ਕਹੇਗਾ ਕੀ ਬੋਲਦੀ ਆ, ਵੇ ਤਾਂ ਪੀ ਕੇ ਲੰਡੂਆ ਜਾਂ ਪੈਗ ਸ਼ੇਰ ਬਣ ਜਾਂਦਾ।
ਹਾਂ ਵਾਹ ਦੀ ਮਾਂ ਦਾ, ਫਿਰ ਤਾਂ ਕੰਮ ਗਲਤ ਹੈ। ਫਿਰ ਤੇਰਾ ਟਾਈਮ ਪਾਸ ਕਿਵੇਂ ਹੁੰਦਾ ਉਹਦੇ ਨਾਲ?
ਵੇ ਬਸ ਮੈਂ ਤਾਂ ਕੰਨਾਂ ਚ ਉਂਗਲਾਂ ਲੈ ਕੇ ਟਾਈਮ ਪਾਸ ਕੱਢ ਰਹੀ ਆ ਉਹਦੇ ਨਾਲ।
ਕੰਨਾਂ ਚ ਉਂਗਲਾਂ ਤਾਂ ਲੈ ਲਿਆ ਕਰ, ਉਹਦਾ ਕੋਈ ਗੱਲ ਨਹੀਂ, ਉਹਦਾ ਕੋਈ ਅਸਰ ਨਹੀਂ, ਉਹਤੇ ਕੋਈ ਅਸਰ ਨਹੀਂ ਤੇਰੀਆਂ ਕੰਨਾਂ ਚ ਉਂਗਲਾਂ ਦਾ।
ਉਹਦੇ ਵੀ ਕੋਈ ਅਸਰ, ਉਹਦਾ ਢੀਠ ਬੰਦਾ, ਉਹਦੇ ਮਾਂ ਬਾਪ ਵੀ ਇਹੋ ਜਿਹੇ ਨੇ, ਉਹ ਤਾਂ ਆਪ ਕਹਿੰਦੇ ਅਸੀਂ ਕੀ ਕਰੀਏ।
ਉਹ ਮੈਂ ਤਾਂ ਕਹਿੰਦਾ ਛੱਡ ਦੇ ਪਰੇ।
ਵੇ ਕਿੱਥੇ ਛੱਡਦਾ, ਜੇ ਛੱਡਤਾ ਫਿਰ ਜਵਾਕ ਨੇ ਕੋਈ। ਮੈਂ ਹੁਣ ਚੌਦਾਂ ਪੰਦਰਾਂ ਸਾਲਾਂ ਦੀ ਕੁੜੀ ਕੱਤਰੀ ਦਾ ਹੈ ਹੀ ਨੀ ਵੀ ਹੋਰ ਵਿਆਹ ਕਰਾ ਲੂੰਗੀ।
ਹਾਂ, ਇਹ ਤਾਂ ਤੇਰੀ ਗੱਲ ਠੀਕ।
ਫੇਰ ਵਿਆਹ ਕਰਾਉਣ ਵੀ ਕਿਹੜਾ ਸੌਖੇ ਨੇ।
ਉਹ ਮੇਰੀ ਗੱਲ ਸੁਣ, ਛੜੇ ਛੜੇ ਬੰਦੇ ਨੂੰ ਨਜ਼ਾਰਾ। ਹੁਣ ਮੈਂ ਦੇਖ ਵਿਆਹ ਨਹੀਂ ਬਰਿਆ ਨਹੀਂ, ਜਿੱਥੇ ਮਰਜ਼ੀ ਆ ਕੇ ਬਹਿ ਜਾ, ਰਾਤ ਨੂੰ ਇੱਥੇ ਹੀ ਪੈ ਜਾਣਾ ਮੈਂ ਤਾਂ। ਹੈਂ, ਮੈਂ ਤੈਨੂੰ ਦੱਸਦਾ, ਕਿਤੇ ਰਾਤ ਬਰਾਤੇ ਘਰ ਵਾਲਾ ਲੜ ਲੁੜ, ਮੈਂ ਇੱਥੇ ਹੀ ਪਿਆ ਹੁੰਦਾ, ਮੈਂ ਤਾਂ ਜਦੋਂ ਮਰਜ਼ੀ ਆਈ ਮੇਰੇ ਕੋਲ।
ਹਾਂ,
ਆ ਨਾ ਜਾ ਕਿਤੇ ਲਿਖਾਈ ਬੈਠੀ ਸੋਨੀ।
ਘਰੇ ਨੀ ਜਾਂਦਾ ਹੁੰਦਾ। ਵੇ ਉਸੇ ਦਾ ਹੀ ਆ ਕੰਜਰ ਦਾ ਨਾਂ।
ਅੱਛਾ, ਉਸੇ ਦਿਨ ਹੋਆ, ਠੀਕ ਹੈ। ਓਏ ਤਾਂ ਭੈਣ ਮੈਂ ਤਾਂ ਆਪ ਇਹੋ ਜਿਹਾ ਲਿਖਿਆ ਹੋਣਾ ਸੀ, ਲਿਖਿਆ ਹੋਇਆ ਸੀ ਕਿ ਮਿਟ ਗਿਆ ਸੀ ਯਾਰ ਤੇ ਮੇਰਾ ਨਾਮ ਤਾਂ ਇਹ ਜਿਹਾ।
ਮੈਂ ਤਾਂ ਮੇਲੇ 'ਚ ਪਵਾ ਕੇ ਲਿਆਈ ਸੀ।
ਅੱਛਾ, ਮੇਲੇ 'ਚ ਮੈਂ ਵੀ ਪਵਾ ਕੇ ਲਿਆਉਂਗਾ।
ਹੂੰ।
ਮੈਂ ਤੈਨੂੰ ਇਹ ਕਹਿਣਾ, ਫਿਰ ਕਈ ਵਾਰੀ ਹੋ ਜਾਂਦੀ ਹੈ ਲਾਗ ਡਾਟ ਘਰ ਦੇ ਨਾਲ।
ਹਾਂ,
ਇੱਥੇ ਜਦੋਂ ਮਰਜ਼ੀ ਆਈ ਭਾਈ, ਦੇਣਾ ਹੀ ਰਾਤ ਹੀ ਦਰਵਾਜ਼ੇ ਖੁੱਲੇ ਆ ਤੇਰੇ ਵਾਸਤੇ।
ਕੋਈ ਨਾ ਕੋਈ ਨਾ।
ਹਾਂ, ਆਪਾਂ ਕਿਸੇ ਨੂੰ ਕੋਈ ਜਵਾਬ ਨਹੀਂ ਦਿੰਦੇ। ਹੋਰ ਕੋਈ ਕੱਦੂ ਤੋਰੀ ਲਿਜਾਣਾ ਕੁਛ? ਪੈਸੇ ਤਾਂ ਤੈਨੂੰ ਕੋਈ ਗੱਲ ਨਹੀਂ, ਪੈਸੇ ਕਿਸ਼ਤ ਕਿੱਦੇ ਆ ਤੇਰੀ?
ਪੈਸੇ ਵੇ ਆਹੀ ਦੋ ਹਜ਼ਾਰ ਭਰਨੀ ਆ।
ਤੇ ਮਰਾ ਗਿਆ ਦੋ ਹੈ ਚੜੇ ਮਹੀਨੇ ਦੋ ਆ ਜਾਂਦਾ।
ਹੋਰ ਅੱਜ ਕਿੰਨੀ, ਅੱਜ ਬਾਰਾਂ ਤਰੀਕ ਆ, ਅੱਜ ਭਰਨੀ ਆ।
ਬਾਰਾਂ ਪੰਜ ਦੀ ਮਰਾ ਗਿਆ। ਫਿਰ ਹੁਣ ਤੈਨੂੰ ਮੈਂ ਪੈਸੇ ਦੇਵਾਂ, ਫਿਰ ਪੈਸੇ ਤੈਨੂੰ ਮੈਂ
ਹੋਰ
ਬੜਾ ਅੜਿਆ ਕੰਮ ਫਿਰ।
ਪੈਸੇ ਲੈਣ ਤਾਂ ਏਡੀ ਦੂਰ ਤੁਰ ਕੇ ਆਈ ਆਂਗੀ ਇਸ ਗਰਮੀ 'ਚ।
ਉਹ ਚੱਲ ਵਧੀਆ, ਲੱਤਾਂ ਮੋਕਲੀਆਂ ਹੋਈਆਂ, ਪੈਰ ਮੋਕਲਾ ਹੁੰਦੇ ਨੇ ਚ ਐ ਤਾਂ ਕੋਈ ਉਹ ਨਹੀਂ।
ਉਹ ਇੱਕ ਤਾਂ ਕੱਲ ਮੈਂ ਤੈਨੂੰ ਫੋਨ ਲਾਇਆ ਰਾਤ ਨੂੰ ਬਾਰਾਂ ਵਜੇ, ਪੈਸੇ ਮੁੱਕ ਗਏ ਮੋਬਾਇਲ 'ਚ।
ਉਹ ਮੇਰੀ ਗੱਲ ਸੁਣ, ਪੈਸੇ ਤਾਂ ਤੈਨੂੰ ਦੇ ਦੂੰ ਮੈਂ, ਤੇ ਇਹ ਨਾ ਹੋਵੇ ਤੇਰੇ ਘਰ ਵਾਲਾ ਮੈਨੂੰ ਰਾਹ ਜਾਂਦੇ ਨੂੰ ਘੇਰ ਲੈ ਵੀ ਤੂੰ ਪੈਸੇ ਕਿਉਂ ਦਿੱਤੇ ਉਸ ਨੂੰ।
ਹੂੰ। ਵੇ ਉਹਨੂੰ ਕਿਹੜਾ ਮੈਂ ਦੱਸਿਆ ਵੀ ਮੈਂ ਤੇਰੇ ਤੋਂ ਫੜੇ ਆ।
ਅੱਛਾ, ਦੱਸਿਆ ਨੀ, ਫਿਰ ਉਹਨੂੰ ਪਤਾ ਲੱਗੂ ਵੀ ਕਿੱਥੋਂ ਲਈਏ ਪੈਸੇ।
ਵੇ ਉਹਨੂੰ ਕੋਈ ਪਤਾ ਲੱਗਣੀ ਨੀ ਤੇ ਆਪਾਂ ਪਤਾ ਲੱਗਣੀ ਨੀ ਦੇਣਾ ਉਹਨੂੰ।
ਤੂੰ ਐਂ ਕਰ ਫਿਰ, ਜਿਹੜਾ ਕੰਮ ਧੰਦਾ ਤਾਂ ਕਰਾ ਦਿਆ ਕਰੇਂਗੀ ਸਾਡੇ।
ਲੈ ਕੰਮ ਧੰਦਾ ਵਾਧੂ, ਤੂੰ ਮੈਨੂੰ ਜਦੋਂ ਮਰਜ਼ੀ ਅੱਧੀ ਰਾਤ ਨੂੰ ਬਾਜ ਮਾਰ ਲਈ, ਮੈਂ ਹਾਜ਼ਰ ਆ ਤੇਰੇ ਕੋਲ।
ਐ ਤਾਂ
ਜਦੋਂ ਤੂੰ ਮੇਰੇ ਨਾਲ ਖੜਾ, ਮੈਂ ਵੀ ਤੇਰੇ ਨਾਲ ਖੜੀ ਆਂ।
ਉਹ ਐ ਤਾਂ ਹੁਣ ਤੇਰਾ ਪਤਾ, ਐ ਤਾਂ ਢੱਠੀ ਐ ਤੂੰ, ਐ ਤਾਂ ਗੱਲ ਤੇਰੀ ਸਹੀ ਐ।
ਫੇਰ ਕੰਮ ਕਾਰ ਨੂੰ ਕੀ ਆ, ਕੋਈ ਨਾ ਮੈਂ ਖੇਤਾਂ ਬੰਨਿਆਂ 'ਚ ਵੀ ਕਰਾ ਦਿਆ ਕਰੂ ਭਾਈ, ਮੈਂ ਘਰੇ ਵੀ ਕਰਾ ਦਿਆ ਕਰੂ।
ਹੁਣ ਤੈਨੂੰ ਪਤਾ ਮੈਂ ਤਾਂ ਇੱਥੇ ਸਬਜ਼ੀ ਵੇਚ ਕੇ ਟਾਈਮ ਪਾਸ ਕਰਨਾ, ਹੋਰ ਮੈਂ ਤਾਂ ਜਮਾ ਕੱਲਾ, ਕੋਈ ਨਹੀਂ ਅੱਗੇ ਨਾ ਪਿੱਛੇ।
ਉਹ ਤਾਂ ਚੱਲ ਮੈਨੂੰ ਪਤਾ ਹੀ ਆ, ਤਾਂ ਹੀ ਤੇਰੇ ਕੋਲੇ ਆਈ ਆ, ਆਸ ਕਰਕੇ ਆਈ ਸੀ ਕਿਉਂਕਿ ਮੈਨੂੰ ਪਤਾ ਸੀ ਵੀ ਤੇਰੇ ਤੋਂ ਹੱਲ ਬਣ ਜੂਗਾ।
ਹਾਂ ਹੂੰ
ਹੋਰ ਮੈਂ ਕਦੇ ਕਿਸੇ ਤੋਂ ਮੰਗੇ ਵੀ ਨਹੀਂ।
ਉਹ ਹੱਲ ਤਾਂ ਬਣਾ ਦੂੰਗਾ। ਮੈਂ ਤੈਨੂੰ ਇੱਕ ਰਾਇ ਲੈਂਦਾ ਸੀ ਤੇਰੀ ਮੜੀ ਜੀ, ਵੀ ਹੁਣ ਕੱਲੇ ਦੀ ਜ਼ਿੰਦਗੀ ਔਖੀ ਐ, ਕੋਈ ਕਰਾ ਨਾ ਲਈਏ ਵਿਆਹ ਵੂਹ ਨਾ ਕਰਾ ਲਈਏ ਕੋਈ।
ਕਾਹਦੀ ਰਹਿ? ਵੇ ਬਸ ਵੇ, ਵਿਆਹ ਕਰਾ ਕੇ ਉਹ ਗੱਲ ਵਾਂਗੂ ਥਾਲੀ 'ਚ ਲੱਡੂ ਸੋਹਣਾ ਲੱਗਦਾ, ਜਿਹੜਾ ਖਾਵੇ ਉਹ ਵੀ ਪਛਤਾਵੇ, ਜਿਹੜਾ ਨਾ ਖਾਵੇ ਉਹ ਵੀ ਪਛਤਾਵੇ।
ਹੂੰ ਉਹ ਕਿਹੜਾ ਖਾ ਕੇ ਤਾਂ ਦੇਖ ਲਈਏ, ਦੇਖੀ ਜਾਊ ਜੇ ਹੁਣ ਵੀ ਪਛਤਾਈ ਜਾਂਦੇ ਆ।
ਵੇ ਹੁਣ ਮੈਂ ਖਾਈ ਜਾਨੀ ਆ, ਪਛਤਾਈ ਹੋਈ ਜਾਨੀ ਆ, ਮੈਂ ਕਿਹੜਾ ਤਰਾਜ ਗੱਦੀ ਤੇ ਬੈਠੀ ਆ।
ਫਿਰ ਭਾਈ ਤੂੰ ਤਾਂ ਆਪਦੇ ਆਪ ਦੁਖੀ ਹੁੰਦੀ ਜਦੋਂ ਤੈਨੂੰ ਮੈਂ ਕਿਹਾ ਹੈਗਾ ਭਾਈ। ਪਰ ਹੁਣ ਜਵਾਕ ਜੱਲੇ ਜੇ ਆ ਨਾ,
ਵੇ ਹੋਰ ਹੁਣ ਕੀ ਕਰਾਂ ਮੈਂ, ਕਿੱਥੇ ਜਾਵਾਂ, ਦਰਜਨ ਤਾਂ ਜਵਾਕਾਂ ਦੀ ਐ।
ਉਹ ਕਿਤੇ ਜਵਾਕ ਹੀ ਬਾਹਲੇ ਜੰਮਦੇ, ਉਹਨਾਂ ਦਾ ਵੀ ਖਰਚਾ ਆ ਜੂ ਤੈਨੂੰ ਜਵਾਕਾਂ ਦਾ ਵੀ।
ਫਿਰ ਉਹ ਤਾਂ ਆਊਗਾ, ਹੁਣ ਕਰੂੰਗੀ ਕੰਮ ਕਰਦੀ ਆ ਮੈਂ ਹੁਣ।
ਉਹ ਮੈਂ ਤੈਨੂੰ ਦੱਸ, ਮੈਨੂੰ ਭੂਰੋ ਕਹਿੰਦੀ ਸੀ, ਕਹਿੰਦੀ ਹੈਗੀ ਆ ਕੋਈ ਛੱਡੀ ਜੀ ਸੀ ਤੂੰ ਤਾਂ। ਮੈਂ ਕਿਹਾ ਚੱਲ ਭਾਈ ਕੋਈ ਨੀ ਦੇਖ ਲਾਂਗੇ। ਮੈਂ ਕਿਹਾ
ਵੇ ਬਸ ਵੇ, ਭੂਰੋ ਦੇ ਮਗਰ ਲੱਗਿਆ ਫਿਰਦਾ, ਜਿਹੇ ਜੀ ਉਹ ਆਪ ਉਹੀ ਤੀਵੀਂ ਲਿਆ ਦੂਗੀ ਤੈਨੂੰ।
ਨਾ ਉਹਨਾਂ ਉਹੋ ਜਿਹੀ ਨਹੀਂ ਰਹਿੰਦੇ, ਆਪਾਂ ਲਵਾਂਗੇ ਵਧੀਆ,
ਤੂੰ ਕਿਹੜਾ ਤੀਵੀਂ ਦੇ ਵਿੱਚ ਵੜਿਆ ਹੋਏਗਾ ਵੀ ਉਹ ਕਹੇ ਜਿਹਾ ਵਧੀਆ ਕਿ ਘਟੀਆ।
ਉਹ ਦੇਖ ਪਰਖ ਕੇ ਲੈ ਲਾਂਗੇ।
ਕੋਈ ਕਰਾ ਲਾ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ ਤੈਨੂੰ।
ਉਹ ਮੈਂ ਤਾਂ ਤੇਰੀ ਰਾਇ ਲੈਂਦਾ ਸੀ ਵੀ ਤੂੰ ਦੱਸ ਦੇ ਕਿਵੇਂ ਕਰਨਾ, ਵੀ ਜ਼ਿੰਦਗੀ ਸੌਖੀ ਲੰਘ ਜੂ ਮਾੜੀ ਜੀ ਮੇਰੀ।
ਮੇਰੀ ਰਾਏ ਲੈ ਕੇ ਤਾਂ ਤੂੰ ਕੀ ਕਰੇਗਾ, ਜਿਵੇਂ ਤੇਰਾ ਚਿੱਤ ਕਰਦਾ ਭਾਈ ਤੂੰ ਕਰ ਐਵੇਂ, ਤੇਰੀ ਜ਼ਿੰਦਗੀ ਹੈਗੀ, ਤੈਂ ਵਿਆਹ ਕਰਾਉਣਾ, ਠੀਕ ਆ, ਤੈਂ ਰਹਿਣਾ ਗਾ, ਤੈਂ ਆਪਦੇ ਘਰੇ ਵਸਾਉਣੀ ਆ।
ਉਹ ਚੱਲ ਫੇਰ ਛੱਡ ਖੜਾ, ਅੱਧੀ ਲੰਘ ਗਈ, ਅੱਧੋ ਘੱਟ ਰਹਿ ਗਈ, ਕੀ ਕਰਾਵਾਂਗੇ ਹਨਾ।
ਫਿਰ ਉਹੀ ਤਾਂ ਗੱਲ ਆ, ਇੰਨੀ ਕੁ ਰਹਿ ਗਈ, ਇੰਨੀ ਕੁ ਲੰਘ ਗਈ।
ਹਾਂ ਹਾਂ
ਹਾਂ ਜਿਵੇਂ ਪਹਿਲਾਂ ਲੰਘਾ ਲਈ ਉਵੇਂ ਆ ਲੰਘਾ ਲਾ, ਤੂੰ ਤਾਂ ਭੜਿਆ ਉਹੀ ਕੰਡਿਆਂ 'ਚ ਹੱਥ ਮਾਰੀ ਜਾਂਦਾ।
ਲੰਘ ਜੂ ਭਾਈ ਬਸ। ਹਾਂ ਬਸ ਤੇਰੇ ਵਰਗੀ ਨਾਲ ਗੱਲਾਂ ਬਾਤਾਂ ਮਾਰ ਕੇ ਟਾਈਮ ਪਾਸ ਕਰ ਲਿਆ ਕਰਾਂਗੇ, ਹੋਰ ਕੀ ਹੈ।
ਬੇ ਗੱਲਾਂ ਬਾਤਾਂ ਤਾਂ ਕੋਈ ਨਾ, ਗੱਲਾਂ ਬਾਤਾਂ ਤਾਂ ਹੁਣ ਕਿਹੜਾ ਤੇਰੇ ਨਾਲ ਮਾਰਦੀ ਨੀ।
ਹਾਂ ਓਏ ਐਂ ਸਾਰਾ ਦਿਨ ਇੱਥੇ ਇਕੱਲੇ ਬੈਠੇ ਸੁੱਕ ਜਾਣਾ, ਕੋਈ ਕੰਜਰ ਜਮਾ ਚਿੜੀ ਨਹੀਂ ਚੁੰਗਦੀ ਇੱਥੇ ਤਾਂ।
ਵੇ ਹੁਣ ਤਾਂ ਤੂੰ ਖੇਤਾਂ ਬੰਨਿਆਂ 'ਚ ਗੇੜਾ ਮਾਰ ਵੀ ਜਾਂਦਾ ਬੱਲਾਂ ਜੀਆਂ ਆਪਦੀਆਂ 'ਚ, ਫੇਰ ਜੇ ਬਹੂ ਲਿਆਇਆ ਤੂੰ ਖੇਤ 'ਚ ਆ ਕੇ ਛੱਪਣਾ ਨੀ, ਉਹਦੇ ਭਰਾਣੇ ਬੈਠਾ ਰਿਹਾ ਕਰੇਗਾ।
ਉਹ ਫੇਰ ਤਾਂ ਨਾ ਨਾ ਨਾਲ ਹੀ ਰਿਹਾ ਕਰੋ ਉਸਨੂੰ। ਮੈਂ ਲੈ ਕੋਠਾ ਹੈਗਾ ਇੱਥੇ ਆਪਣਾ, ਤੂੰ ਦੇਖ ਕੇ ਤਾਂ ਉੱਥੇ ਬੈਠਾ ਸੀ ਜਦੋਂ ਮੈਂ।
ਇਹ ਕਹਿਣ ਦੀਆਂ ਗੱਲਾਂ ਨੇ, ਕੋਈ ਨੀ ਲਿਆਉਂਦਾ ਨਾਲ ਫਿਰ।
ਹੱਥ ਵਟਾ ਦਿਆ ਕਰੂਗੀ ਨਾਲ, ਸਬਜ਼ੀ ਭਾਜੀ ਤੜਵਾ ਦਿਆ ਕਰੂਗੀ।
ਹੂੰ
ਉਹ ਕਮਾਈ ਵਧੀਆ, ਪੰਜ ਸੌ ਰੁਪਇਆ ਰੋਜ਼ ਦਾ ਕਮਾਉਣਾ ਮੈਂ ਕੱਦੂਆਂ ਦਾ, ਤੋਰੀਆਂ ਦਾ, ਚੌਲਿਆਂ ਦਾ।
ਬਣਾਈ ਬੈਠੀ ਹੈਂ। ਅੱਛਾ ਹੈਗੇ ਆ ਚੌਲੇ ਚੂਲੇ, ਫਿਰ ਮੈਨੂੰ ਵੀ ਤੜਾ ਦੇ ਪਾਈਆ ਕੁ।
ਹਾਂ ਵਧੀਆ ਕਮਾਈ। ਮੈਂ ਕਹਿੰਦਾ ਵਾਧੂ, ਤੂੰ ਤਾਂ ਉੱਥੇ ਕਹਿੰਦੀ ਮੈਨੂੰ ਤਾਂ ਗਰਮੀ ਆਉਂਦੀ ਆ।
ਵੇ ਹੋਰ ਗਰਮੀ ਆਉਂਦੀ ਨਾ, ਡੱਕੇ ਗੋਹੇ ਜਿਹੇ ਚ ਡਰ ਜਿਹਾ ਲੱਗਦਾ ਤੈਨੂੰ ਪਤਾ,
ਬਾਹਲਾ ਸੋਹਲ ਸਰੀਰ ਨਾ ਕਰੇ ਕਰ।
ਕੀੜੇ ਕੰਡੇ ਵਾਲਾ ਟਾਈਮ ਜਗਾ, ਮੀਂਹ ਕਣੀ ਪਿਆ ਹੋਇਆ, ਕੁਛ ਪੈਂਦਾ ਰਹਿੰਦਾ, ਤਾਂ ਕਰਕੇ ਡਰ ਜਿਹਾ ਲੱਗਦਾ।
ਉਹ ਕੀੜੇ ਕਹਿੰਦੇ ਮੇਰੇ ਤਾਂ ਕਿਤੇ ਕੀੜਾ ਨੀ। ਓਏ ਹਵਾ ਤਾਂ ਚੱਲ ਵੀ ਠੰਡੀ ਹੁਣ। ਲੈ ਲੈਣਾ ਕੱਦੂ ਤਾਂ ਦੇ ਮੈਂ ਫਿਰ।
ਹਵਾ ਤਾਂ ਹੁਣ ਚੱਲੀ ਆ, ਚੱਲੀਏ ਫਿਰ,
ਉਹ ਚੱਲ ਕੱਦੂ ਕੁੱਦੂ ਲੈਣਾ ਕੋਈ ਦੇ ਦੇਣਾ ਤੈਨੂੰ। ਉਹ ਕਿਹਾ ਚੱਲ ਤੂੰ ਆਈ ਆ ਚੱਲ ਕੇ ਹੁਣ ਫਿਰ।
ਚੱਲ ਆ ਜਾ ਫਿਰ, ਹੋਰ ਤੜਾ ਦੇ ਚੱਲ।
ਲਿਹਾਜ਼ ਵਾਲੇ ਬੰਦੇ ਨੂੰ ਤਾਂ ਨਹੀਂ ਮੈਂ ਜਵਾਬ ਦਿੰਦਾ, ਤੇ ਹੋਰ ਨੂੰ ਤੈਨੂੰ ਪਤਾ ਮੈਂ ਛਪਣ ਨਹੀਂ ਦਿੰਦਾ ਇੱਥੇ।
ਹਾਂ ਚੱਲ ਕੋਈ ਨਾ।
ਆਦੇ ਕੰਜਰ ਕੋਈ ਚਰੀ ਵੱਢ ਕੇ ਲੈ ਗਿਆ।
ਹਾਂ।
ਨਿਗਾ ਘੱਟ ਆ ਦੇਖ, ਖੰਡਿਆਉਂਦੀ ਤੁਰਿਆ ਗਿਆ ਆ ਵਿਖਾ ਖਿੰਡੀ ਪਈ।
ਡਰਦਾ ਡਰਦਾ ਮਾਰਿਆ ਖੰਡਿਆਉਂਦਾ ਤੁਰਿਆ ਗਿਆ ਫਿਰ।
ਆ ਕੋਈ ਲੈ ਗਿਆ ਭਰ ਕੇ।
ਆ ਨਰਮਾ ਆਪਣਾ ਹੀ ਹੈ।
ਨਰਮਾ ਆਪਣਾ ਜਾਵਾਂ ਚਲਾਉਣਾ ਪਊਗਾ ਤੈਨੂੰ ਇਹ।
ਤਾਂ ਹੀ ਤਾਂ ਮੈਂ ਤੈਨੂੰ ਕਹਿ ਰਹੀ।
ਹਾਂ, ਦੋ ਹਜ਼ਾਰ ਤੈਨੂੰ ਦੇ ਦੂੰ, ਕੋਈ ਗੱਲ ਨਹੀਂ, ਆਪਣਾ ਕੀ ਬੰਦਾ।
ਫਿਰ ਨਰਮੇ ਚ ਹੀ ਕਟਾਉਂਗੀ ਫਿਰ ਮੈਂ, ਕਿਤੇ ਕਹੇ ਜਾਵੇਂ ਵੀ ਦੇ ਦੇ।
ਨਾ ਨਾ, ਨਰਮੇ ਚ ਕਟਾ ਦੇ, ਕੋਈ ਗੱਲ ਨਹੀਂ, ਆਪਾਂ ਨੂੰ ਤਾਂ ਨਰਮਾ ਆ ਹੀ ਲੈ ਬਸ, ਆ ਮਹੀਨੇ ਨੂੰ ਖਿੜ ਜੂ ਨਰਮਾ।
ਆ ਗਿਆ ਪੰਦਰਾਂ ਵੀਹ ਦਿਨਾਂ ਨੂੰ, ਇਹਦਾ ਕੀ ਟਾਈਮ ਲੱਗਦਾ।
ਇਹਨੂੰ ਕੀ ਲੱਗਦਾ ਹੈ?
ਝੋਨਾ ਵੀ ਬਸ ਆਇਆ ਹੀ ਪਿਆ ਹੁਣ ਤਾਂ, ਆ ਗਿਆ ਅਗਲੇ ਮਹੀਨੇ ਚ ਦੂਜੇ ਚ।
ਝੋਨਾ ਵੀ ਆਇਆ ਪਿਆ ਬਸ। ਝੋਨਾ ਤਾਂ ਚੱਲ ਮਸ਼ੀਨ ਵੱਢੂਗੀ, ਨਰਮਾ ਚਗਾ ਲਈ ਤੂੰ ਪਰ ਨਰਮਾ ਚਗਾ ਦੀ ਤੂੰ ਇੰਨੀ ਉਹ ਰੱਖੀ ਨਾਲ ਤੂੰ ਪੰਜ ਚਾਰ ਬੁੜੀਆਂ ਹੋਰ ਪੁੱਛ ਜਾਣਾ ਪੂਰੋ ਵਰਗੀਆਂ।
ਵੱਢੂਗੀ ਤਾਂ ਮਸ਼ੀਨ ਫੇਰ ਵੀ। ਜੇ ਤਾਂ ਭੂਰੋ ਲੱਗੂਗੀ ਜੰਟਿਆ ਫੇਰ ਤਾਂ ਨਹੀਂ ਮੈਂ ਆਉਂਦੀ, ਗੁੱਸਾ ਕਰ ਗਿੱਲਾ ਕਰ।
ਹਾਂ, ਉਹ ਪੂਰੋ ਨਾਲ ਤੇਰੀ ਜਮੇ ਨਹੀਂ ਬਣਦੀ, ਮੈਂ ਕਿਹਾ ਨਾਂ ਕਿਹੜਾ ਲੈਣ ਦੇ ਨੀ ਤੂੰ ਪੂਰੋ ਦਾ।
ਮੈਂ ਤਾਂ ਨਹੀਂ ਆਉਂਦੀ, ਆਪਣੇ ਹੈਗੇ ਨੇ ਹੱਥ ਖੜੇ, ਤੂੰ ਭੂਰੋ ਨੂੰ ਬੁਲਾਈ ਫਿਰ। ਜੇ ਮੈਨੂੰ ਬੁਲਾਉਣਾ ਫਿਰ ਭੂਰੋ ਨਹੀਂ ਆਉਂਦੀ, ਉਹਨੂੰ ਬੁਲਾਉਣਾ ਫਿਰ ਮੈਂ ਨਹੀਂ ਆਉਂਦੀ।
ਉਹ ਮੈਂ ਤਾਂ ਤੈਨੂੰ ਊਂ ਕਹਿਣਾ ਵੀ ਆਪਣੇ ਤੇ ਕਿੱਥੇ ਆਉਂਦੀ ਜਾਂਦੀ ਤਾਂ ਉਹ ਸੁੱਖੇ ਕੀ ਹੈ।